ਬਲਵੀਰ ਸਿੰਘ ਪਟਿਆਲੇ ਦੇ ਸਰਕਾਰੀ ਬੈਂਕ ਦਾ Bank Manager ਹੁੰਦਾ ਹੈਗਾ ਤੇ ਉਹਦਾ ਵਿਆਹ ਹੋ ਚੁੱਕਿਆ ਹੁੰਦਾ ਹੈਗਾ। ਉਹਨੇ ਪਹਿਲੀ ਘਰ ਵਾਲੀ ਤੋਂ ਤਲਾਕ ਲਿਆ ਸੀਗਾ ਤੇ ਹੁਣ ਜਿਹੜਾ ਉਹਦਾ ਦੂਸਰਾ ਵਿਆਹ ਹੁੰਦਾ ਹੈਗਾ, ਦੂਸਰੇ ਵਿਆਹ ਦੀ ਜਿਹੜੀ ਮਤਲਬ ਵੀ ਉਮਰ ਹੁੰਦੀ ਹੈਗੀ ਉਸ ਕੁੜੀ ਦੀ ਮਹਿਜ਼ 19 ਸਾਲ ਦੀ। 2005 ਵਿੱਚ ਬਲਵੀਰ ਸਿੰਘ ਦਾ ਦੂਸਰਾ ਵਿਆਹ ਹੁੰਦਾ ਹੈਗਾ ਤੇ ਪਹਿਲੀ ਮਤਲਬ ਘਰ ਵਾਲੀ ਤੋਂ ਤਲਾਕ ਲੈ ਲੈਂਦਾ ਹੈਗਾ ਤੇ ਦੂਸਰਾ ਵਿਆਹ ਹੁੰਦਾ ਜਦੋਂ ਉਹ ਬਲਵੀਰ ਸਿੰਘ ਦੀ ਉਮਰ ਹੁੰਦੀ ਆ 49-50 ਸਾਲ ਦੀ ਤੇ ਜਿਹੜੀ ਕੁੜੀ ਨਾਲ ਉਹਨੇ ਵਿਆਹ ਕਰਾਇਆ ਸੀਗਾ, ਉਸ ਕੁੜੀ ਦੀ ਉਮਰ ਮਹਿਜ਼ ਹੁੰਦੀ ਹੈਗੀ 19 ਸਾਲ ਦੀ। ਉਸ ਕੁੜੀ ਦਾ ਨਾਮ ਸੀਗਾ Harpreet Kaur. ਪਤਾ ਨਹੀਂ ਕਿਹੜੀ ਮਜਬੂਰੀ 'ਚ ਉਸ ਵਿਚਾਰੀ ਨੇ ਵਿਆਹ ਕਰਾਇਆ ਸੀ ਇਸ ਬੁੱਢੇ ਬੰਦੇ ਨਾਲ, ਜਾਂ ਫਿਰ ਆਪਦੀ ਮਰਜ਼ੀ ਨਾਲ ਕਰਾਇਆ ਸੀ, ਇਹ ਸਭ ਸਾਨੂੰ ਨਹੀਂ ਪਤਾ। ਤੇ ਉਸ ਤੋਂ ਬਾਅਦ ਵਧੀਆ ਇਹਨਾਂ ਦੀ ਜ਼ਿੰਦਗੀ ਚੱਲਦੀ ਰਹੀ। ਚਲੋ ਜਿਵੇਂ ਕਿਵੇਂ ਹੋਇਆ ਵਿਆਹ, ਫੋਰਸਫੁਲੀ ਹੋਇਆ ਜਾਂ ਕਿਵੇਂ ਹੋਇਆ, ਤੇ ਦੋਨਾਂ 'ਚ ਮਤਲਬ ਵੀ ਨੇੜਤਾ ਵੱਧਦੀ ਗਈ ਤੇ ਹੌਲੀ ਹੌਲੀ ਇਹਨਾਂ ਦੇ ਘਰੇ ਇੱਕ ਮਤਲਬ ਵੀ ਬੱਚੀ ਨੇ ਜਨਮ ਲਿੱਤਾ। ਬੱਚੀ ਦੇ ਜਨਮ ਤੋਂ ਬਾਅਦ ਫਿਰ ਕੁਝ ਦੇਰੀ ਮਤਲਬ ਟਾਈਮ ਬਾਅਦ ਇੱਕ ਮੁੰਡੇ ਨੇ ਵੀ ਜਨਮ ਲਿੱਤਾ। ਹੁਣ ਜਿਹੜੀ ਇੱਥੇ Harpreet Kaur ਸੀਗੀ, ਉਹ ਮਤਲਬ ਜਿਹੜੀ ਆਪਦੀ ਫਿਟਨੈਸ ਦਾ ਬਹੁਤ ਖਿਆਲ ਰੱਖਦੀ ਸੀਗੀ ਤੇ ਆਪਦੀ ਫਿਟਨੈਸ ਵਾਸਤੇ ਮਤਲਬ ਵੀ ਫੋਕਸ ਕਰਦੀ ਸੀਗੀ ਪੂਰਾ, ਤੇ ਆਪਦੀ ਫਿਟਨੈਸ ਵਾਸਤੇ ਉਹ ਮਤਲਬ ਵੀ ਅਕਸਰ
ਜਿੰਮ ਵੀ ਜਾਂਦੀ ਸੀਗੀ। ਵਧੀਆ ਸਾਰਾ ਕੁਝ ਚੱਲ ਰਿਹਾ ਸੀ।
ਇਹਨਾਂ ਦੀ ਜ਼ਿੰਦਗੀ 'ਚ ਇੱਕ ਭਾਣਾ ਵਾਪਰਦਾ, ਉਹ ਭਾਣਾ ਮੈਂ ਤੁਹਾਨੂੰ ਅੱਜ ਦੀ ਸਟੋਰੀ ਵਿੱਚ ਸੁਣਾਉਣ ਜਾ ਰਿਹਾ ਹਾਂ।
ਸਵਾਗਤ ਹੈ ਤੁਹਾਡਾ ਅੱਜ ਫੇਰ
ਮੇਰੀ ਨਵੀਂ ਵੀਡੀਓ ਵਿੱਚ। ਇੱਕ ਮੈਂ ਹੋਰ ਸੱਚੀ ਘਟਨਾ ਤੁਹਾਡੇ ਸਾਹਮਣੇ ਲੈ ਕੇ ਆਇਆ ਗਾ। ਤੇ ਜੇ ਮੇਰੀਆਂ ਕਹਾਣੀਆਂ ਤੁਹਾਨੂੰ ਪਸੰਦ ਆਉਂਦੀਆਂ, ਚੈਨਲ ਵਧੀਆ ਲੱਗਦਾ ਤਾਂ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਆ ਕਰੋ। ਜੇ ਕੋਈ ਕਮੀ ਪੇਸ਼ੀ ਹੁੰਦੀ ਆ, ਕਮੈਂਟ ਕਰਕੇ ਦੱਸ ਦਿਆ ਕਰੋ। ਚਲੋ ਬੜੀਆਂ ਗੱਲਾਂ
ਕਰਦੇ, ਆਪਾਂ ਅੱਜ ਦੀ ਕਹਾਣੀ ਕਰਦੇ ਹਾਂ ਕਿ ਸ਼ੁਰੂ।
ਮੈਂ ਤੁਹਾਨੂੰ ਕਹਾਣੀ ਵਿੱਚ ਸਿੱਧਾ ਲੈ ਕੇ ਆਉਣਾ ਗਾ ਸਾਲ ਮਤਲਬ ਵੀ 2023, ਦਿਨ ਸੀਗਾ ਉਦੋਂ 19 ਅਕਤੂਬਰ 2023 ਦਾ, ਜਦੋਂ ਮਤਲਬ ਵੀ ਬਲਵੀਰ ਸਿੰਘ Bank Manager ਦੀ ਰਿਟਾਇਰ ਹੋ ਜਾਂਦੇ। ਉਦੋਂ ਉਸ ਟਾਈਮ ਬਲਵੀਰ ਸਿੰਘ ਦੀ ਉਮਰ ਹੁੰਦੀ ਹੈਗੀ 67 ਸਾਲ ਦੀ ਤੇ ਉਹ ਰਿਟਾਇਰ ਹੋ ਚੁੱਕੇ ਹੁੰਦੇ ਹੈਗੇ ਤੇ ਆਪਦਾ ਜਿਹੜਾ ਮਤਲਬ ਵੀ ਜ਼ਿੰਦਗੀ ਵਧੀਆ ਬਤੀਤ ਕਰ ਰਹੇ ਹੁੰਦੇ ਹੈਗੇ ਤੇ ਆਪਦੇ ਬੱਚਿਆਂ ਨਾਲ ਹੱਸਦੇ ਖੇਡਦੇ ਹੈਗੇ। ਤੇ ਹੁਣ ਮਤਲਬ ਵੀ 19 ਅਕਤੂਬਰ ਨੂੰ ਸੁਬਾਹ ਨਾ ਹਰ ਰੋਜ਼ ਸੈਰ ਕਰਨ ਜਾਂਦੇ ਸੀਗੇ। ਇੱਕ ਪਾਰਕ ਜਿਹੀ ਬਣੀ ਸੀਗੀ ਤੇ ਉੱਥੇ ਸੈਰ ਕਰਨ ਜਾਂਦੇ ਸੀਗੇ ਤੇ ਬਲਵੀਰ ਸਿੰਘ ਸੰਤ ਨਗਰ 'ਚ ਰਹਿੰਦੇ ਸੀਗੇ। ਜਦੋਂ ਸੁਬਾਹ ਜਾਂ 5:30 ਵਜੇ ਦਾ ਟਾਈਮ ਸੀ, ਜਦੋਂ ਸੈਰ ਕਰਨ ਲੋਕ ਨਿਕਲਦੇ ਹੈਗੇ ਤੇ ਬਲਵੀਰ ਸਿੰਘ ਵੀ ਅਕਸਰ ਉਸੇ ਦਿਨ ਨਿਕਲਦਾ ਸੈਰ ਕਰਨ ਵਾਸਤੇ। ਤੇ ਪਰ ਤੇ ਲੋਕਾਂ ਨੂੰ ਮਤਲਬ ਵੀ ਜਦੋਂ ਲੋਕ ਸੈਰ ਕਰ ਰਹੇ ਹੁੰਦੇ, ਲੋਕਾਂ ਨੂੰ ਨਾ ਇੱਕ ਮਤਲਬ ਵੀ ਸਮੈਲ ਜਿਹੀ ਆ ਰਹੀ ਹੁੰਦੀ ਹੈਗੀ। ਸਮੈਲ ਜਿਹੀ ਜਦੋਂ ਲੋਕ ਕੋਲੇ ਜਾ ਕੇ ਦੇਖਦੇ ਹੈਗੇ, ਉਹ ਉੱਥੇ ਮਤਲਬ ਇੱਕ ਲਾਸ਼ ਪਈ ਸੀਗੀ ਇੱਕ ਬੰਦੇ ਦੀ। ਜਦੋਂ ਲਾਸ਼ ਨੂੰ ਦੇਖਦੇ ਹੈਗੇ ਸਾਰੇ ਲੋਕ ਜਿਹੜੇ ਸੈਰ ਕਰਨ ਆਏ ਹੁੰਦੇ ਹੈਗੇ, ਤੇ ਉਸ ਤੋਂ ਬਾਅਦ ਕੋਈ ਇੱਕ ਬੰਦਾ ਪੁਲਿਸ ਨੂੰ ਫੋਨ ਕਰਦਾ ਗਾ। ਪੁਲਿਸ ਜਾਂਦੀ ਹੈ ਮੌਕੇ ਤੇ, ਦੇਖਦੀ ਹੈਗੀ ਤੇ ਆਲੇ ਦੁਆਲੇ ਦੇ ਲੋਕਾਂ ਤੋਂ ਪੁੱਛਗਿੱਛ ਕਰਦੀ ਹੈਗੀ ਤੇ ਲੋਕ ਵੀ ਇਹੀ ਕਿ ਦੱਸਦੇ ਵੀ ਸੈਰ ਕਰਨ ਆਏ ਰਹੇ ਸੀਗੇ, ਸਾਨੂੰ ਸਮੈਲ ਆਈ ਤੇ ਅਸੀਂ ਜਦੋਂ ਦੇਖਣ ਲੱਗੇ ਤਾਂ ਸਾਹਮਣੇ ਲਾਸ਼ ਪਈ ਸੀਗੀ। ਜਿਹੜੀ ਲਾਸ਼ ਸੀਗੀ ਮਤਲਬ ਵੀ ਖੂਨ ਨਾਲ ਲੱਥ-ਪੱਥ ਹੋਈ ਪਈ ਸੀਗੀ ਤੇ ਪੁਲਿਸ ਨੂੰ ਜ਼ਿਆਦਾ ਟਾਈਮ ਨਹੀਂ ਲੱਗਿਆ ਲਾਸ਼ ਨੂੰ ਸ਼ਨਾਖਤ ਕਰਨ ਵਾਸਤੇ, ਕਿਉਂਕਿ ਉਹ ਲਾਸ਼ ਸੀਗੀ ਬਲਵੀਰ ਸਿੰਘ ਦੀ, ਤੇ ਜਿਹੜਾ ਉਹ Bank Manager ਦੀ।
ਪਤਾ ਹੀ ਸੀਗਾ, ਬੈਂਕ ਦਾ ਮੈਨੇਜਰ ਸੀਗਾ, ਤਾਂ ਕਰਕੇ ਸਾਰਿਆਂ ਨੂੰ ਪਤਾ ਸੀਗਾ ਵੀ ਇਹੀ ਉਹ ਬਲਵੀਰ ਸਿੰਘ ਹੈਗਾ। ਤੇ ਉਸ ਤੋਂ ਬਾਅਦ ਬਲਵੀਰ ਸਿੰਘ ਦੇ ਜਿਹੜੇ ਘਰਦਿਆਂ ਨੂੰ ਇਨਫੋਰਮ ਕੀਤਾ ਜਾਂਦਾ ਤੇ ਘਰਦਿਆਂ ਦਾ ਮਤਲਬ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈਗਾ। ਘਰ ਦੇ ਵਿੱਚ ਇੱਕ ਕੌਣ ਸੀਗਾ? ਬਲਵੀਰ ਸਿੰਘ ਦੀ ਪਤਨੀ Harpreet Kaur ਤੇ ਉਹਨਾਂ ਦੀ ਜਿਹੜੀ ਬੇਟੀ 13 ਸਾਲ ਦੀ, ਉਹਨਾਂ ਦਾ ਜਿਹੜਾ ਬੇਟਾ ਸੀਗਾ 10 ਸਾਲ ਦਾ। ਹੁਣ ਪੁਲਿਸ ਦੇ ਸਾਰਿਆਂ ਨਾਲੋਂ ਵੱਡਾ ਸਵਾਲ ਇਹ ਖੜਾ ਹੋ ਗਿਆ ਵੀ ਜੀ ਸੁਬਾਹ ਸੁਬਾਹ ਬਲਵੀਰ ਸਿੰਘ ਨਾਲ ਇਹ ਕੌਣ ਮਤਲਬ ਹਾਦਸਾ ਕਰ ਗਿਆ, ਕੌਣ ਬਲਵੀਰ ਸਿੰਘ ਦਾ ਕਤਲ ਕਰ ਗਿਆ। ਜਿਹੜਾ ਬੋਡੀ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈਗਾ ਤੇ ਪੁੱਛਗਿੱਛ ਆਲੇ ਦੁਆਲੇ ਦੇ ਸ਼ੁਰੂ ਹੋ ਜਾਂਦੀ ਹੈ। ਤਾਂ ਮਤਲਬ ਸਾਰੇ ਹੀ ਦੱਸਦੇ ਸੀ ਵੀ ਕੀ ਮਤਲਬ ਵੀ ਨਾ ਤਾਂ ਕੋਈ ਚੋਰੀ ਚੱਪੀ ਵਾਲਾ ਤਾਂ ਕੋਈ ਮਤਲਬ ਮਾਮਲਾ ਲੱਗਦਾ ਸੀ, ਕਿਉਂਕਿ ਜਦੋਂ ਸੁਬਾਹ ਦਾ ਟਾਈਮ ਸੀਗਾ, ਸੁਬਾਹ ਦਾ ਟਾਈਮ ਮਾਰਨਿੰਗ ਵਾਕ ਤੇ ਹਰ ਬੰਦਾ ਨਿਕਲਦਾ ਹੈਗਾ, ਨਾ ਹੀ ਘਰੋਂ ਕੋਈ ਵੋਲਟ ਚੱਕ ਕੇ ਨਿਕਲਦਾ ਹੈਗਾ ਤੇ ਨਾ ਹੀ ਉਹਦੇ ਕੋਲ ਮਤਲਬ ਕੋਈ ਪੈਸਾ ਟਕਾ ਹੁੰਦਾ ਹੈਗਾ, ਨਾ ਹੀ ਉਹਦੇ ਕੋਲ ਕੋਈ ਕੈਸ਼ ਹੁੰਦਾ ਹੈਗਾ। ਤੇ ਹੁਣ ਉਸ ਤੋਂ ਬਾਅਦ ਉਹ ਐਂਗਲ ਵੀ ਪੁਲਿਸ ਨੂੰ ਨਹੀਂ ਲੱਗ ਰਿਹਾ ਸੀ ਵੀ ਕੋਈ ਚੋਰੀ ਦਾ ਮਾਮਲਾ ਹੋਊਗਾ। ਤੇ ਦੂਸਰਾ ਐਂਗਲ ਪੁਲਿਸ ਇਹ ਦੇਖਦੀ ਸੀ ਵੀ ਸ਼ਾਇਦ ਕਿਸੇ ਨਾਲ ਦੁਸ਼ਮਣੀ ਹੋਵੇ। ਤੇ ਪੁਲਿਸ ਮਤਲਬ ਵੀ ਆਂਢ ਗੁਆਂਢ ਤੋਂ ਪੁੱਛਗਿੱਛ ਕਰਦੀ ਹੈਗੀ। ਆਂਢ ਗੁਆਂਢ ਵਾਲੇ ਦੱਸਦੇ ਹੈਗੇ ਵੀ ਜਿਹੜਾ ਬਲਵੀਰ ਸਿੰਘ ਸੀਗਾ ਬੰਦਾ ਨਾਈਸ ਸੀਗਾ, ਵਧੀਆ ਇਨਸਾਨ ਸੀਗਾ, ਵੀ ਉਹਦੀ ਕਿਹਦੇ ਨਾਲ ਦੁਸ਼ਮਣੀ ਹੋ ਸਕਦੀ ਕਿ ਨਾਲੇ ਹੁਣ ਤਾਂ ਉਹ ਬੈਂਕ ਤੋਂ ਰਿਟਾਇਰ ਹੋ ਚੁੱਕਿਆ ਸੀਗਾ, ਵੀ ਪਹਿਲਾਂ ਤਾਂ ਉਹਦੇ ਨਾਲ ਕੁਝ ਹੋਇਆ ਨਹੀਂ ਸੀਗਾ ਅਜਿਹਾ ਹਾਦਸਾ, ਉਹਦੇ ਨਾਲ ਰਿਟਾਇਰ ਹੋਣ ਤੋਂ ਬਾਅਦ ਅਜਿਹਾ ਕੌਣ ਕਰ ਸਕਦਾ ਗਾ। ਤੇ ਪੁਲਿਸ ਨੂੰ ਮਤਲਬ ਵੀ ਇਹ ਐਂਗਲ ਤੋਂ ਵੀ ਕੁਝ ਨਹੀਂ ਮਿਲਿਆ। ਤੇ ਜਦੋਂ ਪੁਲਿਸ ਨੂੰ ਚਾਰੇ ਪਾਸੇ ਕੁਝ ਨਹੀਂ ਮਿਲਦਾ ਹੁੰਦਾ, ਪੁਲਿਸ ਮਤਲਬ ਵੀ ਸਿੱਧਾ ਜਾਂਦੀ ਹੈਗੀ ਜਿਹੜੇ ਮਤਲਬ ਵੀ ਘਰੇ ਵਾਰਦਾਤ ਹੋਈ ਹੁੰਦੀ ਉਸ ਦੇ ਮਤਲਬ ਘਰੇ ਝਾਕਣ ਦੀ। ਹੁਣ ਬਲਵੀਰ ਜਿਹੜੇ ਮਤਲਬ ਪੁਲਿਸ ਆ ਗਈ ਬਲਵੀਰ ਸਿੰਘ ਦੀ ਫੈਮਿਲੀ ਤੋਂ ਪੁੱਛਗਿੱਛ ਕਰਦੀ ਹੈਗੀ। ਪੁਲਿਸ ਜਦੋਂ ਬਲਵੀਰ ਸਿੰਘ ਦਾ ਬੈਕਗ੍ਰਾਉਂਡ ਮਤਲਬ ਵੀ ਫਰੋਲਦੀ ਹੈਗੀ ਤੇ ਪੁਲਿਸ ਨੂੰ ਪਤਾ ਲੱਗਦਾ ਬਲਵੀਰ ਸਿੰਘ ਦੇ ਦੋ ਵਿਆਹ ਹੋਏ ਸੀਗੇ। ਜਿਹੜੀ ਪਹਿਲੀ ਪਤਨੀ ਸੀਗੀ ਉਹਦੇ ਨਾਲ ਜਦੋਂ ਡਿਵੋਰਸ ਹੁੰਦਾ ਹੈਗਾ, ਤਲਾਕ ਹੁੰਦਾ ਹੈਗਾ, ਉਸ ਤੋਂ ਬਾਅਦ ਉਹਦੀ ਘਰ ਵਾਲੀ ਜਿਹੜੀ ਪਹਿਲੀ ਉਹ ਕੈਨੇਡਾ ਸ਼ਿਫਟ ਹੋ ਜਾਂਦੀ ਹੈਗੀ। ਤੇ ਪੁਲਿਸ ਨੂੰ ਮਤਲਬ ਵੀ ਪਹਿਲਾਂ ਵੀ ਇਹ ਕਈ ਮਾਮਲੇ ਅਜਿਹੇ ਹੋਏ ਹੈਗੇ, ਕੈਨੇਡਾ ਬੈਠੇ ਲੋਕ ਆ ਜਿਹੜੇ ਬਾਹਰ ਵਿਦੇਸ਼ਾਂ 'ਚ ਬੈਠੇ ਲੋਕ ਆ, ਇੰਡੀਆ 'ਚ ਬੈਠੇ ਲੋਕਾਂ ਦਾ ਮਤਲਬ ਵੀ ਕਤਲ ਕਰਾਉਂਦੇ ਹੈਗੇ। ਤੇ ਪੁਲਿਸ ਨੇ ਇਸ ਐਂਗਲ ਤੋਂ ਵੀ ਮਤਲਬ ਕੇਸ ਦੀ ਪੂਰੀ ਜਾਂਚ ਕੀਤੀ, ਪਰ ਪੁਲਿਸ ਨੂੰ Harpreet Kaur ਜਿਹੜੀ ਮਤਲਬ ਵੀ ਪਹਿਲੀ ਪਤਨੀ ਸੀਗੀ ਉਹਦੀ ਤੇ ਉਹਦਾ ਕੋਈ ਹੱਥ ਨਹੀਂ ਲੱਗਿਆ ਪੁਲਿਸ ਨੂੰ। ਇੱਕ ਮਤਲਬ ਵੀ ਹੁਣ ਪੁਲਿਸ ਨੂੰ ਇਹ ਲੱਗਦਾ ਸੀਗਾ ਵੀ ਜਿਹੜਾ ਮਤਲਬ ਵੀ ਪਹਿਲੀ ਪਤਨੀ ਹੈਗੀ ਉਹਨੂੰ ਇਸ ਗੱਲ ਦਾ ਗੁੱਸਾ ਹੋਊਗਾ ਵੀ ਉਹਨੇ ਦੂਜਾ ਵਿਆਹ ਕਰਾਇਆ ਉਹਦੇ ਘਰ ਵਾਲੇ ਬਲਵੀਰ ਸਿੰਘ ਨੇ, ਉਹ ਵੀ ਸਿਰਫ ਤੇ ਸਿਰਫ Harpreet Kaur ਕਰਕੇ ਮਤਲਬ ਵੀ ਉਹਨੇ ਪਹਿਲੀ ਘਰ ਵਾਲੀ ਛੱਡੀ ਸੀਗੀ। ਤੇ ਪੁਲਿਸ ਨੂੰ ਲੱਗਦਾ ਸੀਗਾ ਵੀ ਤਾਂ ਕਰਕੇ ਉਹਨੇ ਗੁੱਸੇ 'ਚ ਕੁਛ ਅਜਿਹਾ ਕਦਮ ਨਾ ਚੁੱਕ ਲਿਆ ਹੋਵੇ। ਪਰ ਪੁਲਿਸ ਜਦੋਂ ਮਤਲਬ ਸਾਰੀ ਮਤਲਬ ਤਫਤੀਸ਼ ਕਰਦੀ ਹੈਗੀ ਤੇ ਉਸ ਐਂਗਲ ਤੋਂ ਵੀ ਪੁਲਿਸ ਨੂੰ ਕੁਛ ਹੱਥ ਨਹੀਂ ਲੱਗਦਾ। ਹੁਣ ਪੁਲਿਸ ਜਿਸ ਜਗ੍ਹਾ ਤੇ ਸਭ ਕੁਝ ਹੋਇਆ ਸੀ, ਜਿਸ ਜਗ੍ਹਾ ਤੇ ਬਲਵੀਰ ਸਿੰਘ ਦਾ ਕਤਲ ਹੋਇਆ ਸੀਗਾ, ਉਸ ਜਗ੍ਹਾ ਤੇ ਸੀਸੀਟੀਵੀ ਚੈੱਕ ਕਰਦੀ ਹੈਗੀ। ਉਹਦੇ ਸੀਸੀਟੀਵੀ 'ਚ ਮਤਲਬ ਵੀ ਕੁਛ ਉੱਥੇ ਤਾਂ ਪਾਰਕ 'ਚ ਤਾਂ ਹੁੰਦਾ ਨਹੀਂ, ਪਰ ਜਿਹੜੇ ਸਾਈਡ ਤੇ ਸੀਸੀਟੀਵੀ ਆ ਉਹਦੇ 'ਚ ਵੀ ਪੁਲਿਸ ਨੂੰ ਮਤਲਬ ਕੁਛ ਅਜਿਹਾ ਹੱਥ ਨਹੀਂ ਆਉਂਦਾ। ਸਿਰਫ ਤੇ ਸਿਰਫ ਪੁਲਿਸ ਨੂੰ ਇੱਕ ਬਾਈਕ ਸ਼ੱਕੀ ਬਾਈਕ ਹੁੰਦੀ ਹੈਗੀ, ਉਹ ਸ਼ੱਕੀ ਲੱਗਦੀ ਹੈਗੀ। ਇੱਕ ਤਾਂ ਕਲੂ ਇਹ ਹੋ ਗਿਆ ਬਾਈਕ ਵਾਲਾ, ਤੇ ਦੂਸਰਾ ਪੁਲਿਸ ਆ ਜਿਹੜਾ ਮਤਲਬ ਬਲਵੀਰ ਸਿੰਘ ਦੇ ਕਾਲ ਡਿਟੇਲਾਂ ਚੈੱਕ ਕਰਦੀ ਹੈਗੀ। ਬਲਵੀਰ ਸਿੰਘ ਦੇ ਕਾਲ ਡਿਟੇਲਾਂ ਦਾ ਪੁਲਿਸ ਨੂੰ ਕੁਛ ਨਹੀਂ ਮਿਲਦਾ, ਪਰ ਜਿਹੜੀ ਉਹਦੀ ਘਰ ਵਾਲੀ ਸੀਗੀ Harpreet Kaur, ਜਦੋਂ ਪੁਲਿਸ ਉਹਦੀਆਂ ਮਤਲਬ ਕਾਲ ਡਿਟੇਲਾਂ ਕੱਢਦੀ ਹੈਗੀ ਤੇ ਪੁਲਿਸ ਨੂੰ ਬਹੁਤ ਵੱਡੀ ਗੱਲ ਹੱਥ ਲੱਗਦੀ ਹੈਗੀ। ਇਹ ਮਤਲਬ ਪੁਲਿਸ ਨੂੰ ਪਤਾ ਲੱਗਦਾ ਹੈਗਾ ਮਤਲਬ ਇੱਕ ਨੰਬਰ ਤੇ Harpreet Kaur ਅਕਸਰ ਮਤਲਬ ਲੰਮੀਆਂ ਲੰਮੀਆਂ ਗੱਲਾਂ ਕਰਦੀ ਸੀਗੀ। ਤੇ ਜਿਸ ਟਾਈਮ ਬਲਵੀਰ ਸਿੰਘ ਦਾ ਕਤਲ ਹੋਇਆ ਸੀਗਾ, ਟਾਈਮ ਸੀਗਾ ਉਹ 5:30 ਵਜੇ ਦਾ, ਤੇ ਉਸ ਟਾਈਮ ਵੀ ਜਿਹੜੀ Harpreet Kaur ਸੀਗੀ ਉਸੇ ਨੰਬਰ ਤੇ ਲਗਾਤਾਰ ਗੱਲ ਕਰ ਰਹੀ ਸੀ।
ਪੁਲਿਸ ਨੂੰ ਹੁਣ ਮਤਲਬ ਵੀ ਦੋ ਕਲੂ ਮਿਲ ਚੁੱਕੇ ਸੀਗੇ ਇਸ ਕੇਸ ਦੇ। ਪਹਿਲਾ ਤਾਂ ਕਲੂ ਇਹ ਸੀਗਾ ਬਾਈਕ ਦਾ, ਸ਼ੱਕੀ ਬਾਈਕ ਲੱਗੀ ਸੀਗੀ ਪੁਲਿਸ ਨੂੰ ਉਸ ਜਗ੍ਹਾ ਤੇ। ਤੇ ਦੂਸਰਾ ਕਲੂ ਇਹ ਸੀਗਾ ਤੇ ਜਿਹੜੀ ਉਹਦੀ ਘਰ ਵਾਲੀ Harpreet Kaur ਆ ਗਈ, ਮਤਲਬ ਉਹ ਅਕਸਰ ਇੱਕ ਨੰਬਰ ਤੇ ਗੱਲਾਂ ਕਰਦੀ ਹੈਗੀ। ਜਦੋਂ ਪੁਲਿਸ ਉਹ ਨੰਬਰ ਦੀ ਜਾਂਚ ਕਰਦੀ ਹੈਗੀ, ਪੁਲਿਸ ਨੂੰ ਪਤਾ ਲੱਗਦਾ ਉਹ ਕਿਸੇ ਗੁਰਤੇਜ ਸਿੰਘ ਦਾ ਨੰਬਰ ਸੀਗਾ। ਉਸ ਤੋਂ ਬਾਅਦ ਜਿਹੜੀ ਪੁਲਿਸ ਆ ਮਤਲਬ ਵੀ ਗੁਰਤੇਜ ਸਿੰਘ ਨੂੰ ਗ੍ਰਿਫਤਾਰ ਕਰਦੀ ਹੈਗੀ, ਗ੍ਰਿਫਤਾਰ ਕਰਕੇ ਉਹ ਤੋਂ ਪੁੱਛਗਿੱਛ ਕਰਦੀ ਹੈਗੀ। ਫਿਰ ਗੁਰਤੇਜ ਸਿੰਘ ਇੱਥੇ ਮਤਲਬ ਵੀ ਇੱਕ ਤਾਂ ਨਾਮ ਲੈਂਦਾ ਗਾ Harpreet Kaur ਦਾ, ਤੇ ਇੱਕ ਨਾਮ ਲੈਂਦਾ ਅਰਸ਼ਦੀਪ ਸਿੰਘ ਦਾ, ਤੇ ਇੱਕ ਨਾਮ ਲੈਂਦਾ ਅਜੇ ਦਾ। ਤੇ ਪੁਲਿਸ ਇਹਨਾਂ ਤਿੰਨਾਂ ਨੂੰ ਵੀ ਗ੍ਰਿਫਤਾਰ ਕਰਕੇ ਲੈ ਕੇ ਆਉਂਦੀ ਹੈਗੀ ਤੇ ਇਹਨਾਂ ਚਾਰਾਂ ਤੋਂ ਨਾਲ ਮਤਲਬ ਸਖਤੀ ਨਾਲ ਪੁੱਛਗਿੱਛ ਹੁੰਦੀ ਹੈਗੀ। ਜਦੋਂ ਮਤਲਬ Harpreet Kaur ਤੋਂ ਪੁੱਛਗਿੱਛ ਹੁੰਦੀ ਹੈ ਤੇ Harpreet Kaur ਮਤਲਬ ਬਾਹਲਾ ਟਾਈਮ ਸੱਚ ਲੁਕੋ ਕੇ ਨਹੀਂ ਰੱਖ ਸਕਦੀ ਸੀ ਤੇ ਉਹ ਮਤਲਬ ਸੱਚ ਸਾਰਾ ਕੁਝ ਪੁਲਿਸ ਅੱਗੇ ਰੱਖ ਦਿੰਦੀ ਹੈਗੀ। ਹੁਣ ਇੱਥੇ Harpreet Kaur ਕਹਿੰਦੀ ਹੈ ਵੀ ਮੇਰਾ ਜਦੋਂ ਵਿਆਹ ਹੋਇਆ ਸੀਗਾ, ਮੈਂ ਸਿਰਫ ਉਦੋਂ 19 ਸਾਲ ਦੀ ਸੀਗੀ ਤੇ ਜਿਹੜੇ ਮੇਰੇ ਘਰ ਵਾਲੇ ਸੀਗੇ ਬਲਵੀਰ ਸਿੰਘ, ਉਹਨਾਂ ਦੀ ਉਮਰ ਸੀਗੀ 49 ਸਾਲ ਦੀ। ਕਹਿੰਦੀ ਮੈਂ ਫਿਰ ਵੀ ਕੁਝ ਨਹੀਂ ਹੋਇਆ, ਮੈਂ ਚੰਗ ਮਤਲਬ ਵੀ ਕੁਝ ਨਹੀਂ ਕਿਹਾ, ਆਪਦੀ ਜਿਹੜੀ ਜੀਵਨ ਆ ਮਤਲਬ ਮੈਂ ਸੋਚਿਆ ਚਲੋ ਮੇਰੇ ਕਰਮਾਂ 'ਚ ਹੀ ਲਿਖਿਆ ਸੀ, ਤਾਂ ਕਰਕੇ ਮੈਂ ਆਪਦਾ ਜੀਵਨ ਅੱਗੇ ਵਧਾਉਣ ਲੱਗ ਗਈ ਤੇ ਮੈਂ ਖੁਸ਼-ਖੁਸ਼ ਰਹਿਣ ਲੱਗ ਗਈ। ਤੇ ਫਿਰ ਕਹਿੰਦੀ ਮੈਨੂੰ ਜਿੰਮ ਜਾਣ ਦਾ ਬਹੁਤ ਸ਼ੌਂਕ ਸੀਗਾ ਤੇ ਮੈਂ ਜਦੋਂ ਜਿੰਮ ਜੁਆਇਨ ਕੀਤੀ, ਉੱਥੇ ਮੇਰੀ ਮੁਲਾਕਾਤ ਹੁੰਦੀ ਹੈਗੀ ਗੁਰਤੇਜ ਸਿੰਘ ਨਾਲ। ਗੁਰਤੇਜ ਸਿੰਘ ਵੱਲ ਮੈਂ ਕਹਿੰਦੀ ਜ਼ਿਆਦਾ ਅਟਰੈਕਟ ਹੋਣ ਲੱਗ ਗਈ, ਕਿਉਂਕਿ ਮੈਂ ਦੇਖਣਾ ਚਾਹੁੰਦੀ ਸੀਗੀ ਵੀ ਜਿਹੜਾ ਮੇਰੇ ਹਮਸਫਰ ਮਤਲਬ ਹਮਸਫਰ ਆ ਮੇਰੀ ਉਮਰ ਦਾ ਹੋਵੇ ਤੇ ਉਹ ਮੈਨੂੰ ਕਿੰਨਾ ਕੁ ਪਿਆਰ ਦੇ ਸਕਦਾ ਗਾ। ਕਿਉਂਕਿ ਉਹ ਜਿਹੜਾ ਬਲਵੀਰ ਸਿੰਘ ਸੀ ਉਹਦਾ ਬੁੱਢਾ ਹੋ ਚੁੱਕਿਆ ਸੀਗਾ ਤੇ Harpreet Kaur ਚਾਹੁੰਦੀ ਸੀਗੀ ਵੀ ਉਹ ਕੋਈ ਕਿਸੇ ਨੌਜਵਾਨ ਨਾਲ ਮਤਲਬ ਨੇੜਤਾ ਵਧਾਵੇ ਤੇ ਉਹਦੇ ਨਾਲ ਜਿਹੜਾ ਨਜਾਇਜ਼ ਰਿਸ਼ਤੇ ਵਧਾਵੇ, ਤਾਂ ਜੋ ਉਹਨੂੰ ਪਤਾ ਲੱਗੇ ਵੀ ਇੱਕ ਨੌਜਵਾਨ 'ਚ ਮਤਲਬ ਵੀ ਨਜ਼ਦੀਕੀ ਵਧਾਉਣ ਦੇ ਨਾਲ ਕੀ ਹੁੰਦਾ ਗਾ। ਤੇ ਤਾਂ ਕਰਕੇ Harpreet Kaur ਆ ਜਿਹੜੀ ਗੁਰਤੇਜ ਸਿੰਘ ਨਾਲ ਅਟਰੈਕਟ ਹੋ ਗਈ ਤੇ ਗੱਲਾਂ ਬਾਤਾਂ ਮਾਰਨ ਲੱਗ ਗਈ। ਹੁਣ ਇੱਥੇ ਮਤਲਬ ਵੀ ਜਦੋਂ ਨੇੜਤਾ ਵਧੀ, ਦੋਨਾਂ ਨੂੰ ਇੱਕ ਦੂਜੇ ਨਾਲ ਪਿਆਰ ਬਹੁਤ ਹੋ ਗਿਆ। ਹੁਣ ਗੁਰਤੇਜ ਸਿੰਘ ਦਾ ਵੀ ਮਤਲਬ ਵੀ Harpreet Kaur ਨੂੰ ਪਿਆਰ ਹੋ ਗਿਆ ਗੁਰਤੇਜ ਸਿੰਘ ਨਾਲ, ਤੇ ਉਧਰੋਂ ਗੁਰਤੇਜ ਸਿੰਘ ਮਤਲਬ ਜਦੋਂ Harpreet Kaur ਨੂੰ ਦੇਖਦਾ ਗਾ ਤੇ ਉਹਦੀ ਮਤਲਬ ਖੂਬਸੂਰਤੀ ਤੇ ਫਿਦਾ ਹੋ ਜਾਂਦਾ ਗਾ। ਦੋਨੇ ਇੱਕ ਦੂਜੇ ਦੇ ਪਿਆਰ 'ਚ ਪਾਗਲ ਹੋ ਜਾਂਦੇ ਹੈਗੇ ਤੇ ਨੇੜਤਾ ਵਧਾਉਂਦੇ ਆ ਤੇ ਨਜਾਇਜ਼ ਰਿਸ਼ਤੇ ਬਣ ਜਾਂਦੇ ਹੈਗੇ ਤੇ ਫਿਰ ਇਹ ਮਤਲਬ ਦੋਨੇ ਸਰੀਰਕ ਸੰਬੰਧ ਵੀ ਬਣਾਉਂਦੇ ਹੈਗੇ। ਹੁਣ Harpreet Kaur ਆਪਦੀ ਹਮਸਫਰ ਮਤਲਬ ਵੀ ਉਹਦੀ ਉਮਰ ਸੀਗੀ ਉਨੀ ਉਮਰ ਦੇ ਮੁੰਡੇ ਨਾਲ ਸਰੀਰਕ ਸੰਬੰਧ ਬਣਾ ਕੇ ਬਹੁਤ ਖੁਸ਼ ਸੀਗੀ ਤੇ ਉਹਨੂੰ ਇਹ ਲੱਗਦਾ ਸੀਗਾ ਵੀ ਜਿਹੜਾ ਉਹਦਾ ਘਰ ਵਾਲਾ ਬਲਵੀਰ ਸਿੰਘ ਆ ਉਹ ਉਹਨੂੰ ਖੁਸ਼ੀ ਕਦੇ ਨਹੀਂ ਦੇ ਸਕਦਾ ਸੀ, ਨਾ ਹੀ ਉਹਨੇ ਕਦੇ ਉਹਨੂੰ ਉਹ ਖੁਸ਼ੀ ਦਿੱਤੀ ਹੈਗੀ। ਤੇ ਉਸ ਤੋਂ ਬਾਅਦ ਇਹ ਗੱਲ ਲੁਕੀ ਛੁਪੀ ਤਾਂ ਰਹਿੰਦੀ ਨਹੀਂ, ਤੇ ਕਿਉਂਕਿ ਇਸ਼ਕ ਮੁਸ਼ਕ ਬੜਾ ਟਾਈਮ ਲੁਕਿਆ ਛੁਪਿਆ ਨਹੀਂ ਰਹਿੰਦਾ, ਤੇ ਗੱਲ ਪਤਾ ਚੱਲ ਕੇ ਲੱਗ ਜਾਂਦੀ ਹੈਗੀ ਬਲਵੀਰ ਸਿੰਘ ਨੂੰ। ਹੁਣ ਇੱਕ ਘਰ ਵਾਲਾ ਆਪਦੀ ਘਰ ਵਾਲੀ ਦੀ ਇਹ ਗੱਲ ਕਿਵੇਂ ਬਰਦਾਸ਼ਤ ਕਰ ਸਕਦਾ ਜੀ? ਉਸੇ ਤਰ੍ਹਾਂ ਜਿਹੜਾ ਬਲਵੀਰ ਸਿੰਘ ਮਤਲਬ Harpreet Kaur ਨਾਲ ਝਗੜਦਾ ਲੜਦਾ ਗਾ, ਇਕੱਲੀ ਉਹਦੀ ਹਰਪ੍ਰੀਤ ਘਰ ਵਾਲੀ ਨਹੀਂ ਹੁੰਦੀ, ਉਹ ਮਤਲਬ ਵੀ ਦੋ ਬੱਚਿਆਂ ਦੀ ਮਾਂ ਵੀ ਹੁੰਦੀ ਹੈਗੀ। ਤੇ ਤਾਂ ਕਰਕੇ ਇੱਥੇ ਬਲਵੀਰ ਸਿੰਘ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਆਪਦੀ ਘਰ ਵਾਲੀ Harpreet Kaur ਤੇ। ਹੁਣ ਲੜਾਈ ਝਗੜਾ ਵਧਣ ਲੱਗ ਗਿਆ, ਇਹਨਾਂ ਦੋਨਾਂ ਦੀ ਲੜਾਈ ਝਗੜਾ ਹੋਣ ਲੱਗ ਗਿਆ ਤੇ ਬਲਵੀਰ ਸਿੰਘ ਨੇ Harpreet Kaur ਤੇ ਪਾਬੰਦੀਆਂ ਲਾ ਦਿੱਤੀਆਂ। ਤੇ ਤਾਂ ਕਰਕੇ ਜਿਹੜਾ ਪਾਬੰਦੀਆਂ ਕਰਕੇ ਉਹਨੂੰ ਮਤਲਬ ਗੁਰਤੇਜ ਸਿੰਘ ਨਾਲ ਮਿਲਣਾ ਜੁਲਣਾ ਬਹੁਤ ਘੱਟ ਹੋ ਗਿਆ। ਹੁਣ Harpreet Kaur ਮਤਲਬ ਵੀ ਆਦਤ ਪੈ ਚੁੱਕੀ ਸੀ ਗੁਰਤੇਜ ਸਿੰਘ ਦੀ ਤੇ ਉਹਦੇ ਬਿਨਾਂ ਨਹੀਂ ਰਹਿ ਸਕਦੀ ਸੀਗੀ। ਉਹਦੇ ਜਿਹੜੇ ਮਤਲਬ ਵੀ ਜਿਸਮ ਦੀ ਜਿਹੜੀ ਉਹ ਸੀਗੀ ਕਾਮ ਸੀਗਾ ਜਿਹੜਾ ਵੱਧਦਾ ਜਾ ਰਿਹਾ ਸੀਗਾ। ਉਹ ਚਾਹੁੰਦੀ ਸੀ ਵੀ ਜਿਹੜਾ ਮਤਲਬ ਗੁਰਤੇਜ ਸਿੰਘ ਆ ਉਹਦੇ ਨੇੜੇ ਤੇੜੇ ਹੀ ਰਵੇ, ਤੇ ਤਾਂ ਕਰਕੇ ਮਤਲਬ ਵੀ ਹੁਣ ਪਾਬੰਦੀਆਂ ਲੱਗ ਚੁੱਕੀਆਂ ਸੀ, ਉਹਦੇ ਕੋਲ ਗੁਰਤੇਜ ਸਿੰਘ ਕੋਲ ਜਾ ਨਹੀਂ ਸਕਦੀ ਸੀਗੀ। ਫਿਰ ਇਹ ਮਤਲਬ ਵੀ ਇਹਦੇ ਦਿਮਾਗ 'ਚ ਬਲਵੀਰ ਸਿੰਘ ਲਈ ਨਫ਼ਰਤ ਪੈਦਾ ਹੋ ਜਾਂਦੀ ਹੈ ਤੇ ਫਿਰ ਇੱਕ ਦਿਨ ਫੋਨ ਲਾ ਕੇ ਗੁਰਤੇਜ ਸਿੰਘ ਨਾਲ ਇਹ ਪਲੈਨਿੰਗ ਬਣਾਉਂਦੀ ਹੈਗੀ। ਇਹ ਗੁਰਤੇਜ ਸਿੰਘ ਨੂੰ ਇਹ ਗੱਲ ਕਹਿੰਦੀ ਹੈਗੀ ਵੀ ਆਪਣੇ ਰਾਹ ਦਾ ਰੋੜਾ ਬਣ ਰਿਹਾ ਹੈਗਾ ਮੇਰੇ ਘਰ ਵਾਲਾ ਬਲਵੀਰ ਸਿੰਘ, ਜੇ ਆਪਾਂ ਇਸ ਰਾਹ ਦੇ ਰੋੜੇ ਨੂੰ ਹਟਾ ਦਈਏ, ਇੱਕ ਤਾਂ ਆਪਾਂ ਮਿਲਣ ਜੁਲਣ ਆਪਣਾ ਸੌਖਾ ਹੋ ਜਾਊਗਾ, ਆਪਾਂ ਨੂੰ ਕੋਈ ਮਿਲਣ ਤੋਂ ਰੋਕ ਨਹੀਂ ਸਕਦਾ, ਤੇ ਦੂਸਰਾ ਜਿਹੜੀ ਮਤਲਬ ਇਹਦੀ ਪ੍ਰਾਪਰਟੀ ਹੈਗੀ ਉਹ ਵੀ ਮਤਲਬ ਵੀ ਆਪਣੇ ਕੋਲ ਆ ਜਾਊਗੀ ਤੇ ਆਪਾਂ ਨੂੰ ਕਿਸੇ ਕੰਮ ਕਰਨ ਦੀ ਵੀ ਲੋੜ ਨਹੀਂ ਪੈਣੀ। ਤੇ ਜਾਣਕਾਰੀ ਦੇ ਮਤਲਬ ਜਾਣਕਾਰੀ ਮੁਤਾਬਕ ਇਹ ਵੀ ਪਤਾ ਲੱਗਦਾ ਹੈ ਜਿਹੜਾ ਗੁਰਤੇਜ ਸਿੰਘ ਆ, ਉਹ ਵੀ ਵਿਆਹਿਆ ਹੋਇਆ ਹੁੰਦਾ ਗਾ, ਪਰ ਉਹ ਪ੍ਰਾਪਰਟੀ ਦੇ ਲਾਲਚ 'ਚ ਇੱਧਰ ਹਰਪ੍ਰੀਤ ਵਾਲੇ ਮਤਲਬ ਪਾਲੇ 'ਚ ਜ਼ਿਆਦਾ ਝੁਕ ਜਾਂਦਾ ਗਾ। ਉਹਨੂੰ ਇਹ ਲੱਗਦਾ ਗਾ ਇੱਕ ਤਾਂ Harpreet Kaur ਉਹ ਮਿਲ ਜੂਗੀ ਉਹਨੂੰ ਤੇ ਦੂਸਰੀ ਉਹਦੀ ਜਿਹੜੀ ਪ੍ਰਾਪਰਟੀ ਹੈਗੀ ਉਹ ਵੀ ਉਹਦੇ ਹੱਥ ਲੱਗ ਜੂਗੀ। ਫਿਰ ਇਹ ਪਲਾਨ ਬਣਾਉਂਦੇ ਆ ਕਿ ਵੀ ਫੜੇ ਵੀ ਨਾ ਜਾਈਏ ਤੇ ਵਾਰਦਾਤ ਨੂੰ ਮਤਲਬ ਵੀ ਵਾਰਦਾਤ ਵੀ ਆਪਾਂ ਸਫਲ ਕਰ ਦਈਏ। ਤੇ ਫਿਰ ਇਹ ਮਤਲਬ ਵੀ Harpreet Kaur ਆ ਜਿਹੜੀ ਮਤਲਬ ਵੀ ਕੁਝ ਕੁ ਪੈਸੇ ਵੀ ਦਿੰਦੀ ਹੈ ਗੁਰਤੇਜ ਸਿੰਘ ਨੂੰ ਤਾਂ ਜੋ ਮਤਲਬ ਵੀ ਉਹ ਕੋਈ ਬੰਦੇ ਹਾਇਰ ਕਰ ਸਕੇ। ਤੇ ਫਿਰ ਗੁਰਤੇਜ ਸਿੰਘ ਨੇ ਦੋ ਬੰਦੇ ਹਾਇਰ ਕੀਤੇ, ਇੱਕ ਅਰਸ਼ਦੀਪ ਤੇ ਦੂਸਰਾ ਅਜੇ। ਤੇ ਫਿਰ ਇਹ ਪਲਾਨ ਬਣਾਉਂਦੇ ਆ ਕਿ 19 ਅਕਤੂਬਰ ਦਾ। Harpreet Kaur ਨੂੰ ਪਤਾ ਸੀਗਾ ਵੀ ਜਦੋਂ ਕਦੋਂ ਉਹਦਾ ਘਰ ਵਾਲਾ ਬਾਹਰ ਜਾਂਦਾ ਗਾ ਤੇ ਕਦੋਂ ਮਤਲਬ ਵੀ ਉਹਦੇ ਕੋਲ ਕੁਛ ਹੱਥ ਹੁੰਦਾ ਨੀਗਾ, ਤੇ ਉਹ ਟਾਈਮ ਤੈਅ ਕਰਦੇ ਆ ਕਿ 19 ਅਕਤੂਬਰ ਦਾ। 19 ਅਕਤੂਬਰ ਨੂੰ ਜਦੋਂ ਮਤਲਬ ਵੀ ਸੁਬਾਹ ਹੁੰਦੀ ਹੈਗੀ, ਉਦੋਂ ਮਤਲਬ ਵੀ Harpreet Kaur ਆ ਜਿਹੜੀ ਗੁਰਤੇਜ ਸਿੰਘ ਨੂੰ ਫੋਨ ਲਾ ਕੇ ਕਹਿੰਦੀ ਹੈਗੀ ਵੀ ਹੁਣ ਉਹ ਮਾਰਨਿੰਗ ਵਾਕ ਤੇ ਨਿਕਲ ਚੁੱਕੇ ਆ। ਉਸ ਤੋਂ ਬਾਅਦ ਗੁਰਤੇਜ ਸਿੰਘ ਮਤਲਬ ਵੀ ਆਪਦੇ ਜਿਹੜੇ ਦੋ ਸਾਥੀ ਹੈਗੇ ਉਹਨਾਂ ਨਾਲ ਬਾਈਕ ਤੇ ਬੈਠ ਕੇ ਨਿਕਲ ਜਾਂਦਾ ਹੈਗਾ। ਜਦੋਂ ਮਤਲਬ ਬਲਵੀਰ ਸਿੰਘ ਮਾਰਨਿੰਗ ਵਾਕ ਕਰ ਰਿਹਾ ਹੁੰਦਾ, ਮਤਲਬ ਵੀ ਉਹ ਸੁਬਾਹ ਸੁਬਾਹ ਟਹਿਲ ਰਿਹਾ ਹੁੰਦਾ ਗਾ, ਉਸ ਤੋਂ ਬਾਅਦ ਉਹਨਾਂ ਨੂੰ ਸਾਰਾ ਪਤਾ ਹੁੰਦਾ ਹੈਗਾ ਗੁਰਤੇਜ ਸਿੰਘ ਨੂੰ ਤੇ ਅਰਸ਼ਦੀਪ ਸਿੰਘ ਨੂੰ ਤੇ ਅਜੇ ਸਿੰਘ ਨੂੰ ਵੀ ਕਿੱਥੇ ਕਿੱਥੇ ਕੈਮਰੇ ਹੈਗੇ ਆ, ਕਿੱਥੇ ਕਿੱਥੇ ਕੈਮਰੇ ਨਹੀਂ ਹੈਗੇ, ਕਿਉਂਕਿ ਉਹਨਾਂ ਨੇ ਮਤਲਬ ਜਿਸ ਦਿਨ ਵਾਰਦਾਤ ਕਰਨੀ ਸੀਗੀ 19 ਅਕਤੂਬਰ ਤੇ 18 ਅਕਤੂਬਰ ਨੂੰ ਸਾਰੀ ਮਤਲਬ ਵੀ ਤਫਤੀਸ਼ ਕਰ ਚੁੱਕੇ ਸੀਗੇ, ਰੇਕੀ ਕਰ ਚੁੱਕੇ ਸੀਗੇ ਵੀ ਕਿੱਥੇ ਕਿੱਥੇ ਕੈਮਰੇ ਹੈਗੇ ਆ, ਕਿੱਥੇ ਕਿੱਥੇ ਕੈਮਰੇ ਨਹੀਂ ਹੈਗੇ, ਵੀ ਕਿੱਥੇ ਅਸੀਂ ਵਾਰਦਾਤ ਨੂੰ ਅੰਜਾਮ ਦੇਣਾ ਗਾ। ਤੇ ਉਸ ਤੋਂ ਬਾਅਦ ਹੁਣ ਜਿਸ ਮਤਲਬ ਸਾਰਾ ਪਤਾ ਸੀਗਾ ਉਹਨਾਂ ਨੂੰ ਇੱਥੇ ਵੀ ਕੈਮਰੇ ਹਨ, ਜਿੱਥੇ ਕੈਮਰੇ ਹੈ ਨਹੀਂ ਸੀਗੇ ਉੱਥੇ ਉਹਨਾਂ ਨੇ ਮਤਲਬ ਵੀ ਵਿਚਾਰੇ ਬਲਵੀਰ ਸਿੰਘ ਤੇ ਵਾਰ ਕੀਤੇ ਤੇਜ਼ਧਾਰ ਹਥਿਆਰਾਂ ਨਾਲ, ਜਿਸ ਕਾਰਨ ਬਲਵੀਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਸੀਗੀ। ਉਸ ਤੋਂ ਬਾਅਦ ਚਾਕੂ ਨੂੰ ਸਿੱਟ ਕੇ ਉਸ ਤੋਂ ਬਾਅਦ ਉੱਥੋਂ ਫਰਾਰ ਹੋ ਜਾਂਦੇ ਹੈਗੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਜਿਹੜੇ ਮਤਲਬ CCTV ਸਾਰੀਆਂ ਗਲੀਆਂ 'ਚ ਲੱਗੇ ਹੋਏ ਹੁੰਦੇ ਹੈਗੇ, ਇੱਕ CCTV ਮਤਲਬ ਉਹਨਾਂ ਦੀ ਜਿਹੜੀ ਬਾਈਕ ਆ ਉਹ ਕਵਰ ਕਰ ਲੈਂਦਾ ਗਾ, ਉਹ CCTV 'ਚ ਉਹਦੀ ਉਹਨਾਂ ਦੀ ਬਾਈਕ ਆ ਜਾਂਦੀ ਹੈਗੀ। ਪਰ ਫਿਰ ਵੀ ਪੁਲਿਸ ਮਤਲਬ ਵੀ ਉਹਨਾਂ ਨੂੰ ਫੜ ਹੀ ਲੈਂਦੀ ਹੈਗੀ। ਜੋ ਉਹ ਇਹ ਸੋਚਦੇ ਸੀ, ਹਰ ਇੱਕ ਅਪਰਾਧੀ ਇਹ ਸੋਚਦਾ ਗਾ ਵੀ ਉਹਨਾਂ ਨੂੰ ਕੋਈ ਫੜ ਨਹੀਂ ਸਕਦਾ, ਉਹ ਜਿਹੜਾ ਮਤਲਬ ਵਾਰਦਾਤ ਨੂੰ ਅੰਜਾਮ ਬਹੁਤ ਸਹੀ ਤਰੀਕੇ ਨਾਲ ਦਿੱਤੀ ਹੈਗੀ, ਸਫਲ ਤਰੀਕੇ ਨਾਲ ਦਿੱਤੀ ਹੈਗੀ, ਵੀ ਹੁਣ ਪੁਲਿਸ ਉਹਨਾਂ ਨੂੰ ਫੜ ਨਹੀਂ ਸਕਦੀ। ਪਰ ਅਪਰਾਧੀ ਇਹ ਗੱਲ ਭੁੱਲ ਜਾਂਦਾ ਗਾ, ਪੁਲਿਸ ਉਹਨਾਂ ਤੋਂ ਦੋ ਕਦਮ ਹਮੇਸ਼ਾ ਅੱਗੇ ਹੀ ਹੁੰਦੀ ਹੈਗੀ ਤੇ ਅੱਗੇ ਹੀ ਰਹੂਗੀ। ਸੱਚ ਕਹਿੰਦੇ ਆ, ਕਾਨੂੰਨ ਦੇ ਹੱਥ ਬਹੁਤ ਲੰਮੇ ਹੁੰਦੇ ਹੈਗੇ, ਕਾਨੂੰਨ ਚਾਹਵੇ ਤਾਂ ਇੱਕ ਮਿੰਟ 'ਚ ਅਪਰਾਧੀ ਫੜ ਸਕਦਾ ਗਾ। ਉਸੇ ਤਰ੍ਹਾਂ ਜਿਵੇਂ Harpreet Kaur ਤੇ ਗੁਰਤੇਜ ਸਿੰਘ ਤੇ ਜਿਹੜੇ ਉਹਦੇ ਨਾਲ ਦੋ ਸਾਥੀ ਹੋਰ ਸੀਗੇ ਉਹਨਾਂ ਨੂੰ ਫੜ ਲਿਆ ਸੀਗਾ। ਉਸ ਤੋਂ ਬਾਅਦ ਇਹਨਾਂ ਨੂੰ ਚਾਰਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾਂਦਾ। ਅਦਾਲਤ 'ਚ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਂਦੀ ਹੈਗੀ, ਕਿਉਂਕਿ ਇਹਨਾਂ ਨੇ ਇੱਕ ਬੰਦੇ ਦਾ ਕਤਲ ਨਹੀਂ ਕੀਤਾ ਸੀਗਾ, ਇੱਕ ਮਤਲਬ ਵੀ ਦੋ ਬੱਚਿਆਂ ਤੋਂ ਬਾਪ ਦਾ ਸਾਇਆ ਵੀ ਇਹਨਾਂ ਨੇ ਖੋਹਿਆ ਸੀਗਾ।
ਕੀ ਉਹਨਾਂ ਬੱਚਿਆਂ ਦਾ ਕਸੂਰ ਸੀ? ਨਿੱਕੇ ਨਿੱਕੇ ਬੱਚੇ ਸੀਗੇ Harpreet Kaur ਦੇ ਤੇ ਬਲਵੀਰ ਸਿੰਘ ਦੇ, ਤੇ ਇੱਕ ਕੁੜੀ ਸੀ, ਇੱਕ ਮੁੰਡਾ ਸੀਗਾ। ਤੇ ਨਾ ਹੀ ਉਹਨੇ ਮਤਲਬ ਵੀ Harpreet Kaur ਇੰਨੀ ਮਤਲਬ ਵੀ ਕਾਮ 'ਚ ਅੰਨੀ ਹੋ ਗਈ, ਉਹਨੇ ਆਪਦੇ ਬੱਚਿਆਂ ਬਾਰੇ ਵੀ ਨਹੀਂ ਸੋਚਿਆ। ਆਪਦੇ ਮਤਲਬ ਘਰ ਵਾਲੇ ਬਾਰੇ ਤਾਂ ਕੀ ਸੋਚਣਾ ਸੀ, ਘਰ ਵਾਲਾ ਤਾਂ ਚਲੋ ਘਰ ਵਾਲਾ ਹੀ ਹੁੰਦਾ ਗਾ। ਉਹਨੇ ਆਪਦੇ ਜਿਹੜੇ ਢਿੱਡੋਂ ਜੰਮੇ ਬੱਚੇ ਉਹਨਾਂ ਬਾਰੇ ਵੀ ਨਹੀਂ ਸੋਚਿਆ। ਉਹਨਾਂ ਨੂੰ ਇਹ ਵੀ ਨਹੀਂ ਸੋਚਿਆ ਵੀ ਜੇ ਉਹਨਾਂ ਦਾ ਬਾਪ ਨਹੀਂ ਰਿਹਾ ਤਾਂ ਉਹਨਾਂ ਬੱਚਿਆਂ ਦਾ ਕੀ ਬਣੂਗਾ। ਤੇ ਧੰਨਵਾਦ, ਅੱਜ ਦੀ ਸਟੋਰੀ ਸੁਣ ਲਈ। ਜੇ ਸਟੋਰੀ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਹੁੰਦਾ, ਕਿਸੇ ਨੂੰ ਤਕਲੀਫ ਦੇਣਾ ਨਹੀਂ ਹੁੰਦਾ, ਸਿਰਫ ਤੇ ਸਿਰਫ ਤੁਹਾਨੂੰ ਸੁਚੇਤ ਕਰਨਾ ਹੁੰਦਾ ਗਾ, ਤਾਂ ਜੋ ਕੋਈ ਇੱਕ ਵੀ ਬੰਦਾ ਸੁਧਰ ਜੇ ਕਹਾਣੀ ਸੁਣ ਕੇ ਤੇ ਇਹ ਜਿਹੜਾ ਮਤਲਬ ਵਾਰਦਾਤਾਂ ਨਾ ਹੋਣ। ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਸੱਚੀ ਘਟਨਾ ਲੈ ਕੇ। ਤਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਚੰਗੀ।